ਸਤਿ ਸ੍ਰੀ ਅਕਾਲ, ਟਰੈਵਲ ਵਿਦ ਸਰਦਾਰ ਦੇ ਨਵੇਂ ਸਫ਼ਰ ਵਿੱਚ ਤੁਹਾਡਾ ਸਵਾਗਤ ਆ। ਅੱਜ ਆਪਾਂ ਚੱਲੇ ਹਾਂ Thunder World. Thunder World ਮਤਲਬ ਕਰੰਟ ਦੀ ਦੁਨੀਆ, ਜਿੱਥੇ ਕਰੰਟ ਦੇ ਨਾਲ ਲੋਕ ਖੇਡਾਂ ਖੇਡਦੇ ਆ ਅਤੇ ਉਹਨੂੰ ਇੱਕ ਸਿਸਟਮ ਬਣਾ ਤਾ ਉਹਦਾ ਇੰਜੋਏ ਕਰਨ ਵਾਸਤੇ। ਲੋਕ ਦੂਰੋਂ ਦੂਰੋਂ ਇੱਥੇ ਆਉਂਦੇ ਆ ਅਤੇ ਉਹ ਕਰੰਟ ਨਾਲ ਖੇਡਾਂ ਖੇਡਣ ਆਉਂਦੇ ਆ। ਇਸ ਵਕਤ ਫਿਰ ਰਹੇ ਹਾਂ ਆਪਾਂ Goa. ਇਹ ਜਿਹੜਾ ਵਰਲਡ ਬਣਿਆ ਹੋਇਆ ਜਾਂ ਕਰੰਟ ਦੀ ਦੁਨੀਆ ਬਣੀ ਹੋਈ ਆ, ਨਾ ਇਹ ਦਿੱਲੀ ਆ, ਨਾ ਇਹ ਬੰਬੇ ਆ, ਪੰਜਾਬ 'ਚ ਤਾਂ ਹਜੇ ਕੀ ਬਣਨਾ। ਅਤੇ ਇਹਦੇ ਨਾਲ ਮੈਚ ਕਰਦੇ ਇੱਕ ਦੋ ਚੀਜ਼ਾਂ Science city ਦੇ ਵਿੱਚ ਹੈਗੀਆਂ ਕਪੂਰਥਲੇ, ਪਰ ਇੱਥੇ ਜਿਹੜੀਆਂ ਨੇ ਅਲੱਗ ਨੇ। ਅਤੇ ਆਪਾਂ ਪਹਿਲਾਂ ਤਾਂ ਉੱਥੇ ਚੱਲੀਏ, ਤੁਹਾਨੂੰ ਇੱਕ ਦਰਖਤ ਦਿਖਾਉਣਾ ਜਿਹੜਾ ਬਿਲਕੁਲ ਹੀ Thunder World ਦੇ ਸਾਹਮਣੇ ਉੱਗਿਆ ਹੋਇਆ। ਅਤੇ ਇਹ ਜਿਹੜਾ ਦਰਖਤ ਆ, ਦੇਖੋ ਕਿੰਨੇ ਤਣੇ ਆ ਕੇ ਇਹਦੇ ਵਿੱਚ ਧਰਤੀ 'ਚ ਸਮਾ ਗਏ। ਪਰ ਇਹ ਜਿਹੜੇ ਦਰਖਤ ਆ, ਇਹ ਖਾਰੇ ਪਾਣੀ ਨਾਲ ਵੀ ਪਲ ਜਾਂਦੇ ਆ ਅਤੇ ਇਹਦੇ ਜਿਹੜੇ ਪੱਤੇ ਆ, ਅੰਬ ਵਰਗੇ ਪੱਤੇ ਆ। ਇਹ ਸਾਡੇ ਦੋਸਤ ਖੜ੍ਹੇ ਆ। ਚਲੋ ਆਪਾਂ ਚੱਲੀਏ Thunder World ਦੇ ਵਿੱਚ। ਇਹ ਆਪਾਂ ਟਿਕਟ ਲੈ ਲਈ Thunder World ਦੀ, 500 ਰੁਪਏ ਦੀ ਟਿਕਟ ਆ ਇਹ। ਅਤੇ ਇਹਦੇ ਕੀ ਆ, ਹੱਥ ਦੇ ਉੱਤੇ ਤੁਹਾਡੇ ਸਟੈਂਪ ਲਾਤੀ ਕਿ ਅਗਲਿਆਂ ਨੂੰ ਜਿੰਨੇ ਵੀ ਅੰਦਰ ਪ੍ਰੋਜੈਕਟ ਬਣੇ ਹੋਏ ਆ, ਜਿੰਨੀਆਂ ਵੀ ਅੰਦਰ ਖੇਡਾਂ ਬਣੀਆਂ ਹੋਈਆਂ, ਵੀ ਤੁਸੀਂ ਸਾਰੀਆਂ 'ਤੇ ਜਾ ਸਕੋ। ਇਹ Thunder World Goa ਦਾ ਇੱਕ ਮੈਪ ਬਣਾਇਆ ਹੋਇਆ, ਅੰਦਰ ਹੀ ਕੰਟੀਨ ਬਣੀ ਹੋਈ ਆ, ਅੰਦਰ ਹੀ ਲੇਜ਼ਰ ਸ਼ੋਅ ਵੀ ਚੱਲਦਾ। ਸਾਰੀਆਂ ਚੀਜ਼ਾਂ ਦੇ ਵਾਰੀ ਵਾਰੀ ਤੁਹਾਨੂੰ ਦਰਸ਼ਨ ਕਰਾਉਣਾ। ਸਭ ਤੋਂ ਪਹਿਲਾਂ ਤਾਂ ਇੱਥੇ ਦੇਖੀਏ ਇੱਕ ਮੂਨ ਬਣਿਆ ਹੋਇਆ, ਜਿਹੜਾ ਉਹ ਸਾਹਮਣੇ ਬਣਿਆ ਹੋਇਆ ਮੂਨ। ਅਤੇ ਇਹ ਜਿਹੜਾ ਮੂਨ ਦੀ ਸ਼ੇਪ ਆ, ਇਹ ਵੱਡੀ ਛੋਟੀ ਹੋ ਜਾਂਦੀ ਆ ਅਤੇ ਇਹ 3D ਦੇ ਵਿੱਚ ਬਣਿਆ ਹੋਇਆ ਮੂਨ। ਅਤੇ ਆਹ ਇੱਕ ਚੇਅਰ ਆ, ਚੇਅਰ ਦੇ ਉੱਤੇ ਵੀ ਲਾਈਟਾਂ ਜਗਦੀਆਂ ਨੇ। ਅਤੇ ਇਹ ਮੂਨ ਦੀ ਸ਼ੇਪ ਆ, ਵੈਸੇ ਤਾਂ ਹੱਥ ਲਾਉਣਾ ਮਨ੍ਹਾ ਸੀ, ਇੱਥੇ ਲਾਤਾ। ਅਤੇ ਇਹ ਜਿਹੜਾ ਹੈਗਾ ਇੱਕ ਕਰੰਟ ਦਾ ਫਲੋ ਆ, ਜਿਹੜਾ ਜਿੱਥੋਂ ਕੁ ਉਹਨੂੰ ਅਰਥ ਮਿਲਦਾ, ਜਿਵੇਂ ਤੁਹਾਡੀ ਬਾਡੀ ਦੇ ਥਰੂ ਅਰਥ ਮਿਲਦਾ, ਤਾਂ ਜਿਹੜੀ ਲਾਈਟ ਆ ਉੱਧਰ ਨੂੰ ਸਰਕੂਲੇਟ ਹੁੰਦੀ ਆ। ਜਿਵੇਂ ਹੁਣ ਆਹ ਹੱਥ ਘੁਮਾਤਾ ਅਤੇ ਇੱਧਰ ਨੂੰ ਸਰਕੂਲੇਟ ਹੋਊਗੀ। ਅਤੇ ਇਹ ਵੀ ਇੱਕ ਬੜਾ ਵਧੀਆ ਪ੍ਰੋਜੈਕਟ ਹੈਗਾ। ਇਹ ਮੇਰੇ ਖਿਆਲ Science city ਦੇ ਵਿੱਚ ਵੀ ਹੈਗਾ। ਜਿਹੜਾ ਆਹ ਹੈਗਾ, ਇਹਦੇ ਵਿੱਚ ਕੀ ਆ, ਕੋਈ ਇਹਦੇ ਵਿੱਚ ਕੋਈ ਕਰੰਟ ਆਉਂਦਾ, ਜੇ ਤੁਸੀਂ ਇਹਦੇ 'ਤੇ ਹੱਥ ਲਾ ਕੇ ਖੜ੍ਹਦੇ ਹੋ ਤਾਂ ਤੁਹਾਡੇ ਰੌਂਗਟੇ ਖੜ੍ਹੇ ਹੁੰਦੇ ਆ। ਅਤੇ ਇਹਦੇ ਵਿੱਚ ਇਹ ਵੀ ਇੱਕ ਕਰੰਟ ਦਾ ਅਲੱਗ ਖੇਡ ਆ। ਅਤੇ ਇਹ ਸੰਗਲਾਂ ਦਾ ਬਣਿਆ ਹੋਇਆ ਇੱਕ ਦਸਤਾਨਾ ਬਣਿਆ ਹੋਇਆ। ਜਦੋਂ ਤੁਸੀਂ ਦਸਤਾਨੇ ਦੇ ਵਿੱਚ ਹੱਥ ਪਾ ਲੈਂਦੇ ਹੋ, ਕਈ ਹਜ਼ਾਰ ਵੋਲਟ ਕਰੰਟ ਆਉਂਦਾ। ਹੁਣ ਇਹ ਨਹੀਂ ਸਮਝ ਆਉਂਦੀ ਵੀ ਇਹ ਬੰਦੇ ਦੇ ਲੱਗਦਾ ਕਾਹਤੋਂ ਨਹੀਂ। ਜਿਵੇਂ ਬੰਦੇ ਨੇ ਲੋਹੇ ਦੇ ਵਿੱਚ ਹੱਥ ਪਾਇਆ ਵਾ ਤਾਂ ਲੱਗਣਾ ਚਾਹੀਦਾ ਕਰੰਟ। ਅਤੇ ਇਹ ਜਿਹੜਾ ਹੈਗਾ ਤੁਹਾਨੂੰ ਦੱਸਿਆ ਸੀ ਕਿ ਉਹੀ ਮਸ਼ੀਨ ਆ ਜਿਹਦੇ ਨਾਲ ਰੌਂਗਟੇ ਖੜ੍ਹੇ ਹੋ ਜਾਂਦੇ ਆ ਅਤੇ ਬਾਹਾਂ ਦੇ ਵੀ ਹੋ ਜਾਂਦੇ ਆ। ਮੈਂ ਉਹਨੂੰ, ਕੁੜੀ ਸੀ ਛੋਟੀ ਜਿਹੀ ਬੇਟੀ, ਮੈਂ ਉਹਨੂੰ ਕਿਹਾ ਵੀ ਮੇਰੀ ਦਾੜ੍ਹੀ ਨੂੰ ਨਹੀਂ ਹੋਇਆ ਕੁਛ, ਅਤੇ ਫਿਰ ਉਹ ਹੱਸਣ ਲੱਗ ਗਈ, ਕਿਉਂਕਿ ਇੱਥੇ ਸਰਦਾਰ ਬੰਦੇ ਬਹੁਤ ਘੱਟ ਹੀ ਆਉਂਦੇ ਆ। ਅਤੇ ਇਹ ਵੀ ਆਪਾਂ ਖੇਡ ਖੇਡ ਕੇ ਦੇਖਦੇ ਹਾਂ। ਇਹ ਵੀ ਹੱਥ ਦੇ ਉੱਤੇ ਤੁਸੀਂ ਇੱਕ ਮੈਟਲ ਦਾ ਜਿਹੜਾ ਵਾ ਦਸਤਾਨਾ ਪਾ ਲੈਣਾ, ਸੰਗਲੀਆਂ ਦਾ ਬਣਿਆ ਹੋਇਆ ਦਸਤਾਨਾ। ਅਤੇ ਆਹ ਜਿਹੜੀ ਢਾਲ ਆ ਇਹ ਤਾਂ ਬਣਾ ਦਿੰਦੇ ਆ ਕਿਉਂਕਿ ਕੈਪਟਨ ਅਮੈਰੀਕਾ ਦੀ ਇਹ ਢਾਲ ਬਣੀ ਹੋਈ ਆ। ਅਤੇ ਕਈ ਬੰਦੇ ਟਿਕਟਾਂ ਲੈ ਲੈਂਦੇ ਆ ਪਰ ਅੰਦਰ ਜਾ ਕੇ ਇੱਦਾਂ ਦੇ ਐਕਸਪੈਰੀਮੈਂਟ ਨਹੀਂ ਕਰਦੇ, ਡਰਦੇ ਆ। ਮੈਨੂੰ ਆਪ ਨਹੀਂ ਸਮਝ ਆ ਰਹੀ ਵੀ ਇੰਨੇ High voltage ਕਰੰਟ ਆ। ਮੈਂ ਇਹਨਾਂ ਨੂੰ ਪੁੱਛਿਆ ਵੀ ਇਹ ਕਿੰਨੇ ਹਜ਼ਾਰ ਵੋਲਟ ਆ, ਕਹਿੰਦੇ ਜੀ 10,000 ਆ। ਕਦੇ ਕਿਸੇ ਗੇਮ ਦੇ ਉੱਤੇ ਇਹਨਾਂ ਨੇ ਦੱਸਿਆ 15,000 ਵੋਲਟ ਆ। ਅਤੇ ਜਿਹੜਾ ਬੰਦਾ ਇੱਥੇ ਸ਼ੋਅ ਕਰਦਾ ਉਹਦੇ ਵਾਸਤੇ 50,000 ਵੋਲਟ ਆ। ਅਤੇ ਇਹ ਵੀ ਮੈਂ ਪੁੱਛਿਆ ਕਿ ਕਰੰਟ ਕਿਹੜਾ, ਕਹਿੰਦੇ DC current ਆ। ਫਿਰ ਇਹ ਲੱਗਦਾ ਕਾਹਤੋਂ ਨਹੀਂ, ਸਮਝ ਤੋਂ ਬਾਹਰ ਆ ਮੇਰੇ। ਅਤੇ ਬਾਕੀ ਇਹਦੇ ਬਾਰੇ ਸਰਚ ਕਰਾਂਗੇ। ਅਤੇ ਇਸੇ ਹੀ ਅੰਦਰ ਹੀ ਕੰਟੀਨ ਬਣੀ ਹੋਈ ਆ ਅਤੇ ਆਹ ਇੱਕ ਫਰੇਮ ਬਣਿਆ ਹੋਇਆ ਆ, ਤੀਰ ਕਮਾਨ ਬਣਿਆ, ਤੀਰ ਦੇ ਨਾਲ ਉੱਪਰ ਉਹ ਜਿਹੜੇ ਇੱਕ ਬਿਜਲੀ ਦੀ ਤਾਰ ਆ ਜਿਹੜੀ ਉਹ ਬਣਦੀ ਆ ਜੇ ਉਹਦੇ ਕੋਲੇ ਕਰਦੇ ਆ, ਉੱਪਰ ਇੱਕ ਲਾਟੂ ਜਿਹਾ ਬਣਿਆ। ਅਤੇ ਇਸੇ ਤਰੀਕੇ ਇੱਥੇ ਸ਼ੋਅ ਚੱਲਦਾ ਇੱਕ, ਜਿੱਥੇ ਹੁਣ ਆਪਾਂ ਆ ਗਏ ਆ, ਸ਼ੋਅ ਚੱਲਦਾ। ਲੈਫਟ ਰਾਈਟ ਸਾਈਡ ਦੇ ਉੱਤੇ ਦੁਕਾਨ ਆ, ਇਹਨਾਂ ਦਾ ਆਪਦਾ ਫੋਟੋਗ੍ਰਾਫਰ ਵੀ ਫੋਟੋਆਂ ਖਿੱਚਦਾ ਅਤੇ ਤੁਸੀਂ ਵੀ ਖਿੱਚ ਸਕਦੇ ਹੋ ਜੇ, ਇਹ ਜਦੇ ਹੀ ਬਣਾ ਕੇ ਤੁਹਾਨੂੰ ਦੇ ਦਿੰਦੇ ਆ। ਲਓ ਜੀ, ਆਪਾਂ ਸ਼ੋਅ ਦੇਖਦੇ ਹਾਂ, ਫਿਰ ਕਰਦੇ ਹਾਂ ਅਗਲੀਆਂ ਗੱਲਾਂ ਅੱਗੇ।
ਇਹ ਸੀਗਾ Thunder World ਦਾ ਇੱਕ ਬਹੁਤ ਵਧੀਆ ਸ਼ੋਅ ਸੀਗਾ। ਅਤੇ ਹੁਣ ਆਪਾਂ ਇੱਕ ਰੋਲਰ ਕੋਸਟਰ 'ਤੇ ਬਹਿ ਗਏ ਹਾਂ, ਜਾਣੀ ਕਿ ਇਸ ਸਕਰੀਨ ਦੇ ਉੱਤੇ ਤੁਹਾਨੂੰ ਸਹੀ ਨਹੀਂ ਦਿਸਦਾ ਹੋਣਾ, ਕਿਉਂਕਿ ਇੱਥੇ 3D ਐਨਕਾਂ ਲਾ ਕੇ ਬੈਠਣਾ ਪੈਂਦਾ। ਆਪਾਂ 3D, 4D, 5D, 6D ਸੁਣਿਆ ਵਾ, ਇਹ 11D ਆ। ਮਤਲਬ ਕਿ ਜੇ ਇੱਕ ਗੁਬਾਰੇ ਵੀ ਉੱਡਦੇ ਆ, ਪਾਣੀ ਵੀ ਉੱਡਦਾ, ਹਵਾ ਵੀ ਆਉਂਦੀ ਆ ਅਤੇ ਗਰਮੀ ਸਰਦੀ ਤੁਸੀਂ ਸਾਰਾ ਕੁਝ ਮਹਿਸੂਸ ਕਰ ਸਕਦੇ ਹੋ ਇਸ ਰੋਲਰ ਕੋਸਟਰ ਦੀ ਕਹਿ ਲਓ ਵੀ ਰਾਈਡ ਦੇ ਉੱਤੇ। ਇਹ ਇਸ ਤਰ੍ਹਾਂ ਲੱਗਦਾ ਕਿ ਵਾਕਈ ਅਸਲੀ ਆ ਇਹ। ਅਤੇ ਇਹ ਵੀ ਇੱਕ ਨਜ਼ਾਰਾ ਦੇਖਿਆ। ਅੱਛਾ, ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਹਨੂੰ ਸਬਸਕ੍ਰਾਈਬ ਕਰੋ ਅਤੇ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਆਪਾਂ ਹੋਰ ਵਧੀਆ ਵਧੀਆ ਗੱਲਾਂ ਕਰਾਂਗੇ। ਅਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਓ। ਧੰਨਵਾਦ ਜੀ, ਮਿਲਦੇ ਹਾਂ ਛੇਤੀ ਨਵੇਂ ਬਲੌਗ 'ਚ।